ਕੀ ਕੀ ਨਾਮ ਹੈ ਤੇ ਕੀ ਘਟਨਾ ਹੋਈ ਜੀ ਮੇਰਾ ਨਾਮ ਵਿਨੋਦ ਹੈ ਜੀ ਮੈਂ ਮੁਖਸਰ ਦਾ ਰੈਨਵਲਾ ਵਾਸੀ ਆ ਤੇ ਮੈਂ ਫੇਸਬੁਕ ਤੇ ਵੀ ਚਲਾਉਂਦਾ ਸੀ ਫੇਸਬੁਕ WhatsApp ਤੇ ਇੱਕ ਐਪ ਆਇਆ ਸੀ cricket ਦਾ ਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਣ ਲੱਗੇ WhatsApp 'ላይ ਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਜਿੱਦਾ ਇਹ ਜਮ੍ਹਾਂ ਕਰਾਉਂਗੇ ਤੇ 2000 ਰੁਪਏ ਦਵਾਂਗੇ ਜੇ ਵੀਰਿਆ ਜਮਾ ਕਰਾਉਗੇ 40000 ਦਵਾਗੇ ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪੁਆਏਗੇ ਪਹਿਲੀ ਵਾਰ ਮੈਂ 2 ਲੱਖ ਪੁਆਇਆ ਫਿਰ 5 ਲੱਖ 10 ਲੱਖ 15 ਲੱਖ ਕਰਕੇ ਪੁਆਏਗੇ ਤੇ ਜਦੋਂ ਮੇਰਾ 80 90 ਲੱਖ ਹੋ ਗਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਤੇ ਕਹਿੰਦੇ ਜੇ ਜੋ ਤੱਕ ਤੁਸੀਂ ਵੀ 90 ਲੱਖ ਰੁਪਏ ਜਮਾ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤੇ ਤੁਹਾਨੂੰ ਇਕੱਠੇ ਮੋੜਾਂਗੇ ਵੀ 2 ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਸੀ ਤੇ ਹੁਣ ਵੀ ਮੈਨੂੰ ਵੀ ਫੋਨ ਵਰਸੋਰਾਈ ਆਉਂਦੇ ਆ ਤੇ ਤਮ ਕਹਿ ਜਿੰਨੇ ਜਿਆਦਾ ਤੂੰ ਪੈਸੇ ਜਮਾ ਨਹੀਂ ਕਰਾਏਗਾ ਤੇ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ ਤੇ ਕਿੰਨੇ ਪੈਸੇ ਹੁਣ ਤੱਕ ਬਨੂਰ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ 2 ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਬੱਸ ਓਕੇ ਤੇ ਕਿੰਨੇ ਪੈਸੇ ਵਾਪਸ ਆਏ ਵਾਪਸ ਕੁਛ ਨਹੀਂ ਸਟਾਰਟਿੰਗ ਤੇ ਉਹਨਾਂ ਨੇ ਬਸ 10-2000 ਰੁਪਏ ਦਿੱਤਾ ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ ਕਿੱਥੋਂ ਡਾਊਨਲੋਡ ਕੀਤਾ ਜਾਂ ਕੁਛ ਇਸ ਤਰ੍ਹਾਂ ਦਾ ਇਹ ਫੇਸਬੁੱਕ ਤੇ ਐਪ ਆਉਂਦੇ ਸੀ ਤੇ ਮੈਂ ਲਿੰਕ ਜੁਆਇਨ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਣ ਲੱਗੇ ਸੀ ਓਕੇ ਅ ਕੀ ਏਜੰਟ ਦਾ ਨਾਮ ਕੀ ਸੀ ਜਿੰਨੂੰ ਤੇ ਫੋਨ ਆਇਆ ਹੈਗਾ ਉਹ ਨਵੇਦ ਹੈ ਜੀ ਓਕੇ ਪੁਲਿਸ ਨੂੰ ਕੋਈ ਦਿੱਤੀ ਦਰਖਾਸਤ ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ ਹੈ ਜੀ ਦਿੱਤੀ ਹੈ ਸ਼ਿਕਾਇਤ ਦਰਜ ਓਕੇ ਕੱਲ ਉਹਨਾਂ ਨੇ ਪਰਚਾ ਕਰਦੇ ਨੇ ਤੇ ਤੁਸੀਂ ਜਿਵੇਂ ਇਹ ਕੇਸ ਗੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਤੇ ਵਿਸ਼ਵਾਸ ਇਸ ਤਨਾ ਇਹ ਮਨੇ ਸਟਾਰਟਿੰਗ ਦੇ ਵਜੋਂ 10000 ਦਾ 20000 ਮੇਰੇ ਖਾਤੇ 'ਚ ਪਾਇਆ ਸੀ ਤੇ ਕੋਈ 20000 ਰੁਪਏ ਬਾਅਦ 'ਚ ਵੀ ਪਾਇਆ ਸੀ ਤੇ ਬਾਅਦ 'ਚ ਕਹਿੰਦੇ ਸੀ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਤੇ ਜਿਵੇਂ-ਜਿਵੇਂ ਕਰਾਂਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦਵਾਵਾਂਗੇ ਪਹਿਲਾ ਤਾਂ ਮੈਂ 84 ਲੱਖ ਰੁਪਏ ਜਮ੍ਹਾਂ ਕਰਾਏ ਬੈਠਾ ਸੀ ਮੈਂ ਕਿਹਾ ਮੈਨੂੰ ਮੇਰੇ ਪੈਸੇ ਹੀ ਮੋੜ ਦਿਓ ਤੇ ਉਹ ਕਹਿੰਦੇ ਵੀ ਉਹ ਤੱਕ ਮੋੜਾਂਗੇ ਜਦ ਤੱਕ ਤੁਹਾਨੂੰ ਜਿੰਨੇ ਤੇ ਤੁਹਾਡੇ ਪੈਸੇ ਲੈਣੇ ਆ ਉਹਨੇ ਹੋਰ ਜਮ੍ਹਾਂ ਕਰਾ ਦੇ ਹਾਂ ਨੀ ਤੋਂ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ ਕਿਸੇ ਦਾ ਓਨਰ ਬਾਰੇ ਗੱਲ ਹੋਈ ਕੰਪਨੀ ਦਾ ਮਾਲਕ ਕੌਣ ਹੈ ਮੈਂ ਨਾ ਪੁੱਛਿਆ ਵੀ ਤੁਹਾਡਾ ਓਨਰ ਕੌਣ ਹੈ ਵੀ ਬੈਂਕ ਥਰੂ ਪੈਸੇ ਮੇਰੇ ਮੂਰੂ ਬੈਂਕ ਥਰੂ ਗਏ ਆ ਤੇ ਉਹਨਾਂ ਨੇ ਕਰਨਾਟਕਾ ਦਾ ਸੀਐਮ ਡੀ ਕੇਸ਼ੀ ਕੁਮਾਰ ਦਾ ਨਾਮ ਲਿਆ ਸੀ ਵੀ ਉਹ ਓਨਰ ਹੈ ਤੇ ਉਹਨਾਂ ਦੀ ਕੰਪਨੀ ਹੈ ਇਹ ਮੈਨੂੰ ਉਹਨਾਂ ਦਾ ਅਸ਼ਵਾਜ ਦਵਾਇਆ ਓਕੇ ਤੁਸੀਂ ਜਿਹੜਾ ਹੈਗਾ 2 ਕਰੋੜ ਰੁਪਏ ਤੁਹਾਡੇ ਨਾਲ ਠੱਗੀ ਹੋ ਗਈ ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਹਨ ਕੰਪਨੀਆਂ ਕਿ ਆਹ ਜਾਂ ਕੁਝ ਹੋਰ ਆਏ ਉਹਨਾਂ ਨੇ ਮੈਨੂੰ ক্রিকেট ਕਿੱਟ ਭੇਜੀ ਸੀ ਇਹ 3-4 ਮਹੀਨੇ ਪਹਿਲਾਂ ਓਕੇ ਕੀ ਨਾਮ ਕੀ ਸੀ ਉਹ ਕੰਪਨੀ ਐਪ ਦਾ ਨਾਮ ਜਿਹਾ ਕੀ ਸੀ ਨੈਟ ਕਸੀਨੋ ਜੀ ਐ ਨਟ ਕਸੀਨੋ ਓਕੇ ਤੁਸੀਂ ਮੰਗ ਕੀ ਕਰਦੇ ਹੈਗੇ ਹੁਣ ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਬ ਮਿਲ ਜਾਵੇ ਤੇ ਮੇਰੇ ਘਰ ਜਾਂਦੇ ਪੈਸੇ ਸੀ ਮੈਂ ਆਪਣੇ ਘਰ ਜਾਂਦੇ ਐਫ.ਡੀ.ਆਂ ਤੋੜ ਕੇ ਪੈਸੇ ਬਈ ਪਵਾਏ ਸਨਾਂ ਦੇ ਤੇ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿੰਨਾ ਚ ਪੈਸੇ ਪਵਾਇਆ ਗਿਆ 2 ਕਰੋੜ ਰੁਪਏ ਤੀ ਪਲੱਸ ਕਾਊਂਟ ਹੋਣਗੇ ਓਕੇ ਕਿੰਨੇ ਕਿੰਨੇ ਕਰਕੇ ਪਵਾਏ ਫਿਰ ਲੋ ਜੀ ਐਂ ਕਦੇ 5 ਲੱਖ ਜੀ ਕਦੇ 10 ਲੱਖ ਕਦੇ 15 ਲੱਖ ਕਦੇ 3 ਲੱਖ 9 ਲੱਖ 6 ਲੱਖ ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਕਾਊਂਟ ਤੇ ਦੇ ਦੋ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ ਚ ਦੁੱਗਣੇ ਹੋਗੇ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦਿਖਾਉਂਦੇ ਸੀ ਹਾਂਜੀ ਉਹਨਾਂ ਦਾ ਇੱਕ ਐਪ ਸੀ ਹੂੰ ਤੇ ਐਪ ਚ ਸ਼ੋ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅੱਜ ਇੰਨੇ ਪੈਸੇ ਹੋ ਗਏ ਹੂੰ ਤੇ ਬਾਅਦ ਚ ਉਹਨਾਂ ਨੇ ਐਪ ਚ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ ਵਿਡਰੋਅਲ ਨਹੀਂ ਹੁੰਦੇ ਸੀ ਐਪ ਚ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਵਿਡਰੋਅਲ ਉਹਨਾਂ ਨੇ ਲੋਕ ਲਾਇਆ ਸੀ 4 ਕਰੋੜ ਤੱਕ ਜੀ ਓਕੇ ਓਕੇ ਜੇ 4 ਕਰੋੜ ਹੋ ਤਾਂ ਵਿਡਰੋਅਲ ਹੋਊਗਾ ਹਾਂ ਜੀ 4 ਕਰੋੜ ਤੋਂ ਬਾਅਦ ਉਹਨਾਂ ਨੇ ਪਤਨੀ ਆਪ ਦੇ ਜੈਂਟ ਦੁਆਰੇ ਖੇਡ ਦੇ ਸੀ ਉਹ ਓਕੇ ਓਕੇ